ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕਤਲੇਆਮ ਹੋਇਆ, ਉਹਦੇ 'ਚ ਸਿੱਖਾਂ ਨੂੰ ਬਿਲਕੁਲ ਇਨਸਾਫ ਨਹੀਂ ਮਿਲਿਆ। ਅੱਜ ਚਾਲੀ ਬਤਾਲੀ ਸਾਲ ਹੋ ਗਏ, ਬਤਾਲੀ ਸਾਲਾਂ ਬਾਅਦ ਵੀ ਕੋਰਟ ਕਚਹਿਰੀਆਂ ਦੇ ਵਿੱਚ ਧੱਕੇ ਖਾਣੇ ਪੈ ਰਹੇ ਆ। ਉੱਨੀ ਸੌ ਚੁਰਾਸੀ ਰਾਜਨਗਰ ਪਾਲਮ ਦੇ ਵਿੱਚ ਪੰਜ ਐਫ ਆਈ ਆਰ ਹੋਈਆਂ, ਜਿਹਦੇ 'ਚ ਕਤਲੇਆਮ ਕੀਤਾ ਗਿਆ ਸੀ। ਉਹ ਅਲੱਗ-ਅਲੱਗ ਐਫ ਆਈ ਆਰ ਉੱਨੀ ਸੌ ਛਿਆਸੀ ਦੇ ਵਿੱਚ ਜਿੰਨੇ ਵੀ ਦੋਸ਼ੀ ਉਹਦੇ ਵਿੱਚ ਸੀ, ਉਹ ਸਾਰਿਆਂ ਨੂੰ ਕੁਇਟ ਕਰ ਦਿੱਤਾ ਗਿਆ। ਕਾਰਨ ਸੀ ਕਿ ਪੁਲਿਸ ਨੇ ਸਹਿਯੋਗ ਨਹੀਂ ਦਿੱਤਾ ਢੰਗ ਨਾਲ, ਜੋ ਗਵਾਹ ਸੀ ਉਹਨਾਂ ਨੂੰ ਪ੍ਰੋਪਰ ਸਮਨਿੰਗ ਨਹੀਂ ਹੋਈ, ਜਿਹਦੇ ਕਰਕੇ ਉਹ ਸਾਰੇ ਕੁਇਟ ਹੋ ਗਏ। ਸੱਜਣ ਕੁਮਾਰ ਇੱਕ ਕੇਸ ਦੇ ਵਿੱਚ ਜਿਸ ਸੈਸ਼ਨ ਕੋਰਟ ਨੇ ਸੱਜਣ ਕੁਮਾਰ ਨੂੰ ਕੁਇਟ ਕਰ ਦਿੱਤਾ ਸੀ, ਉਸ ਕੇਸ ਦੀ ਅਸੀਂ ਸੀਬੀਆਈ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਅਪੀਲ ਪਾਈ ਗਈ ਹਾਈ ਕੋਰਟ ਦੇ ਵਿੱਚ। ਉਸ ਅਪੀਲ ਦੇ ਸੁਣਵਾਈ ਦੇ ਦੌਰਾਨ ਜੋ ਸੱਜਣ ਕੁਮਾਰ ਦਾ ਗਵਾਹ ਵਕੀਲ ਸੀ, ਉਸਨੇ ਇਹ ਪੰਜਾਂ ਕੇਸਾਂ ਦਾ ਹਵਾਲਾ ਦਿੱਤਾ ਕਿ ਸੱਜਣ ਕੁਮਾਰ ਇਹ ਪੰਜ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਸੀ ਉਹ ਆਲਰੇਡੀ ਕੁਇਟ ਹੋ ਗਏ ਆ, ਕਿਉਂਕਿ ਸੇਮ ਇਨਸੀਡੈਂਟ ਸੇਮ ਜਗ੍ਹਾ ਸੀ ਔਰ ਉਸ ਜਗ੍ਹਾ ਤੇ ਉਹਨਾਂ ਨੂੰ ਇਨਸਾਫ ਮਤਲਬ ਬਰੀ ਕਰ ਦਿੱਤਾ ਗਿਆ। ਉਸ ਬੇਸ ਦੇ ਉੱਤੇ, ਆਧਾਰ ਦੇ ਉੱਤੇ ਸੱਜਣ ਕੁਮਾਰ ਨੂੰ ਵੀ ਬਰੀ ਕਰ ਦਿੱਤਾ ਗਿਆ। ਉਸ ਸਮੇਂ ਜੋ ਜੱਜ ਸਾਹਿਬ ਸੀ ਗੀਤਾ ਮਿੱਤਲ, ਉਹਨਾਂ ਨੇ ਜਦ ਉਹ ਪੰਜਾਂ ਕੇਸਾਂ ਦਾ ਆਰਡਰ ਪੜ੍ਹਿਆ ਤੇ ਬੜਾ ਸ਼ੌਕ ਹੋਏ ਕਿ ਵੀ ਇਹ ਕੇਸ ਜਿਹੜੇ ਇੰਨੇ ਸਟਰੋਂਗ ਐਵੀਡੈਂਸਸ ਹੈ, ਵਿਟਨੈਸਸ ਹੈ, ਇਹ ਬਗੈਰ ਸਾਰਾ ਕੁਝ ਉਹਨਾਂ ਨੂੰ ਕੰਸੀਡਰ ਕੀਤਾ, ਉਹਨਾਂ ਨੂੰ ਸਮਨਿੰਗ ਨਹੀਂ ਹੋਈ ਤੇ ਕਿਸ ਤਰੀਕੇ ਦੇ ਨਾਲ ਇਹ ਕੁਇਟ ਕਰ ਕਰ ਦਿੱਤੇ ਗਏ। ਉਸ ਬੇਸ ਦੇ ਉੱਤੇ ਜੱਜ ਸਾਹਿਬ ਨੇ ਸੁਓ ਮੋਟੋ ਉਹ ਪੰਜੋਂ ਕੇਸ ਦੁਬਾਰਾ ਖੋਲ੍ਹ ਦਿੱਤੇ। ਉਸ ਦੀ ਲਗਾਤਾਰ ਆਰਗੂਮੈਂਟ ਚੱਲ ਰਹੀ ਸੀ। ਸਾਡੇ ਵਕੀਲ ਐਡਵੋਕੇਟ ਗੁਰਬਖਸ਼ ਸਿੰਘ ਤੇ ਸੀਨੀਅਰ ਐਡਵੋਕੇਟ ਸਰਦਾਰ ਐਚ ਐਸ ਫੂਲਕਾ ਸਾਹਿਬ ਇਸ ਨੂੰ ਕੇਸਾਂ ਦੀ ਪੈਰਵਾਈ ਕਰ ਰਹੇ ਸੀ। ਅੱਜ ਇਹਨਾਂ ਪੰਜਾਂ ਕੇਸਾਂ ਦਾ ਜੋ ਆਰਡਰ ਆਇਆ, ਜੱਜਮੈਂਟ ਆਈ ਹੈ, ਉਹਦੇ 'ਚ ਇੱਕ ਕੇਸ ਦੇ ਵਿੱਚ ਰੀ ਇਨਵੈਸਟੀਗੇਸ਼ਨ ਦੇ ਆਰਡਰ ਹੋਏ ਆ। ਇੱਕ ਕੇਸ ਜਿਸ ਦੇ ਵਿੱਚ ਦੋ ਅਕਿਊਜ਼ ਸੀ, ਉਹ ਦੋਨਾਂ ਦੀ ਡੈਥ ਹੋ ਚੁੱਕੀ ਹੈ। ਇਸ ਕਰਕੇ ਜੱਜ ਸਾਹਿਬ ਨੇ ਉਹਦੇ 'ਚ ਹੁਣ ਕੰਪਨਸੇਸ਼ਨ ਅਨਾਉਂਸ ਕਰ ਦਿੱਤਾ ਕਿ ਜੋ ਵੀ ਕੰਪਨਸੇਸ਼ਨ ਸਰਕਾਰ ਵੱਲੋਂ ਅਨਾਉਂਸ ਹੋਇਆ, ਉਹ ਕੰਪਨਸੇਸ਼ਨ ਉਹਨਾਂ ਨੂੰ ਦਿੱਤਾ ਜਾਏ।
ਠੀਕ।
ਬਾਕੀ ਤਿੰਨ ਕੇਸਿਸ ਦੇ ਵਿੱਚ ਜੋ ਡਾਕੂਮੈਂਟ ਸੀ ਉਹ ਪੂਰੇ ਨਹੀਂ ਸੀ ਤੇ ਏਜੰਸੀਜ਼ ਜਿਹੜੀਆਂ ਇਨਵੈਸਟੀਗੇਟ ਕਰ ਰਹੀਆਂ, ਉਹਨਾਂ ਨੂੰ ਜੱਜ ਸਾਹਿਬ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇਹ ਸਾਰੇ ਕਾਗਜ਼ਾਤ ਜਿਹੜੇ ਆ ਇਮੀਡੀਏਟਲੀ ਪੂਰੇ ਕਰੋ ਤਾਂ ਕਿ ਉਹਨਾਂ ਦੇ ਉੱਤੇ ਵੀ ਜਿਹੜਾ ਆਰਡਰ ਹੈ ਜਲਦੀ ਆ ਸਕੇ। ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਸ ਦੇ ਵਿੱਚ, ਕਿਉਂਕਿ ਜਿਹੜੇ ਕੰਪਲੇਨੈਂਟ ਸੀ ਉਸ ਸਮੇਂ ਦੇ ਹਾਲਾਤ, ਸੱਜਣ ਕੁਮਾਰ ਐਮਪੀ ਸੀ ਉਸ ਇਲਾਕੇ ਦਾ, ਦਿੱਲੀ ਪੁਲਿਸ ਉਹਨਾਂ ਦੀ ਮੁੱਠੀ 'ਚ ਸੀ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੇ ਡਰਾ ਧਮਕਾ ਕੇ ਜਿਹੜੇ ਕੰਪਲੇਨੈਂਟ ਸੀ, ਉਹਨਾਂ ਨੇ ਸੱਜਣ ਕੁਮਾਰ ਦਾ ਨਾਮ ਉਹਦੇ 'ਚ ਡਿਸਕਲੋਜ਼ ਨਹੀਂ ਕੀਤਾ, ਕਿਉਂਕਿ ਡਰ ਭੈ ਇੰਨਾ ਸੀ, ਕੋਈ ਸਿਕਿਉਰਿਟੀ ਨਹੀਂ ਸੀ ਉਹਨਾਂ ਨੂੰ। ਸਰਕਾਰ ਕਾਂਗਰਸ ਦੀ ਸੀ, ਜਿਹਦੇ 'ਚ ਇੰਨਾ ਉਹਨਾਂ ਦੇ ਉਹਨਾਂ ਨੂੰ ਡਰ ਪਾ ਦਿੱਤਾ ਗਿਆ ਕਿ ਉਹ ਸੱਜਣ ਕੁਮਾਰ ਦਾ ਨਾਮ ਹੀ ਨਹੀਂ ਲੈ ਸਕੇ। ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਹੁਣ ਇਹਨਾਂ ਕੇਸਿਸ ਦੇ ਵਿੱਚ ਜਿਹੜੇ ਡਾਕੂਮੈਂਟਸ ਟਰੇਸ ਆਊਟ ਕਰਕੇ ਔਰ ਉਹਦੇ ਵਿੱਚ ਸੱਜਣ ਕੁਮਾਰ ਦਾ ਜਿਹੜਾ ਉਹਨੂੰ ਵੀ ਇਨਵੋਲਵ ਕੀਤਾ ਜਾਏ, ਕਿਉਂਕਿ ਸਿਮਿਲਰ ਕੇਸ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਹੋਈ ਹੈ ਔਰ ਉਹੀ ਬੰਦੇ ਜਿਹੜੇ ਸੱਜਣ ਕੁਮਾਰ ਨਾਲ ਇਸ ਕੇਸ ਦੇ ਵਿੱਚ ਉਮਰ ਕੈਦ ਕੱਟ ਰਹੇ ਆ, ਉਹੀ ਬੰਦੇ ਉੱਥੇ ਵੀ ਉਹਨਾਂ ਕੇਸਿਸ ਦੇ ਵਿੱਚ ਉਹਨਾਂ ਦੇ ਵਿੱਚੋਂ ਕੁਝ ਬੰਦੇ ਆ। ਇਹਦਾ ਮਤਲਬ ਉਹ ਜਿਹੜੀ ਸੱਜਣ ਕੁਮਾਰ ਦੀ ਅਗਵਾਈ ਆ, ਉਹ ਉੱਥੇ ਵੀ ਲੀਡ ਕਰ ਰਿਹਾ, ਹੰਡਰਡ ਪਰਸੈਂਟ ਬਣਦੀ ਆ। ਸੋ ਇਹ ਕੋਸ਼ਿਸ਼ ਕਰਾਂਗੇ ਅਸੀਂ ਕਿ ਸੱਜਣ ਕੁਮਾਰ ਦਾ ਨਾਮ ਉਹਦੇ 'ਚ ਐਡ ਕਰਾਇਆ ਜਾਏ।
तो अगली तारीख तारीख वगैरह मिली है सर कोर्ट से या क्या?
ਨਹੀਂ, ਏਜੰਸੀਜ਼ ਹੁਣ ਜਦੋਂ ਡਾਕੂਮੈਂਟਸ ਕੰਪਲੀਟ ਕਰਨਗੇ।
या जांच के लिए, हाँ, आदेश मिला है।
एक केस में जांच के लिए आदेश मिला है, बाकी जो है वो डॉक्यूमेंट्स पूरे कराएंगे और फिर कोर्ट को अवगत कराएंगे। जब डॉक्यूमेंट सारे हो गए तो फिर डेट मिले।
सर, अभी अभी एक अ, खबर आई पंजाब से कि जो अ, ज्ञानी हरप्रीत सिंह है, उनको अध्यक्ष बना दिया गया अ, अकाली दल का। ਕੀ ਕਹਿਣਾ ਚਾਹੁੰਦੇ ਹੋ ਸਰ ਉਹਨੂੰ ਲੈ ਕੇ?
ਦੇਖੋ, ਅ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਅ, ਦੋ ਦਸੰਬਰ ਨੂੰ ਫੈਸਲੇ ਲਏ ਸੀ, ਜਦੋਂ ਅਕਾਲ ਤਖਤ ਦੇ ਅ, ਸਿੰਘ ਸਾਹਿਬ ਅ, ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ,
ਹੂੰ ਹੂੰ
ਉਹਨਾਂ ਉਸ ਸਮੇਂ ਜਿਹੜੀ ਇੱਕ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਤਾਂ ਕਿ ਉਹ ਅਕਾਲੀ ਦਲ ਦੀ ਭਰਤੀ ਕਰਨ ਔਰ ਡੈਲੀਗੇਟ ਚੁਣਨ, ਉਸ ਤੋਂ ਬਾਅਦ ਪ੍ਰਧਾਨ ਚੁਣਿਆ ਜਾਏ।
ਹੂੰ,
ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਜਿਹੜੇ ਸੀ ਉਹ ਵਿਡਰਾਅ ਕਰ ਗਏ, ਜਿਹਦੇ ਵਿੱਚ ਧਾਮੀ ਸਾਹਿਬ ਵੀ ਸੀ। ਬਾਕੀ ਪੰਜ ਮੈਂਬਰੀ ਕਮੇਟੀ ਨੇ ਹਰ ਜਗ੍ਹਾ ਦੇ ਉੱਤੇ ਮੀਟਿੰਗਾਂ ਕਰਕੇ, ਰੈਲੀਆਂ ਕਰਕੇ, ਲੋਕਾਂ ਨੂੰ ਪ੍ਰੇਰਨਾ ਦੇ ਕੇ ਅਕਾਲੀ ਦਲ ਦੀ ਭਰਤੀ ਕੀਤੀ, ਜਿਹਦੇ ਵਿੱਚੋਂ ਡੈਲੀਗੇਟ ਚੁਣੇ ਗਏ।
ਬਿਲਕੁਲ
ਔਰ ਡੈਲੀਗੇਟਸ ਨੇ ਅੱਜ ਬੜੇ ਹੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਅੱਜ ਬੁਰਜ ਅਕਾਲੀ ਫੂਲਾ ਸਿੰਘ, ਜਿੱਥੇ ਅੱਜ ਉਹਨਾਂ ਦੀ ਮੀਟਿੰਗ ਸੀ ਡੈਲੀਗੇਟਸ ਦੀ, ਉਹਨਾਂ ਨੇ ਸਰਬਸੰਮਤੀ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ।
ਹੂੰ ਹੂੰ
ਸੋ ਮੈਂ ਸਭ ਤੋਂ ਪਹਿਲਾਂ ਤੇ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵਧਾਈ ਦਿੰਦਾ ਕਿ ਜਿਹੜੀ ਉਹਨਾਂ ਨੇ ਬਹੁਤ ਹੀ ਵਧੀਆ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਮੁਹਿੰਮ ਚਲਾਈ ਸੀ, ਉਹਦੇ ਤਹਿਤ ਅੱਜ ਜਿਹੜਾ ਅਕਾਲੀ ਦਲ ਨੂੰ ਪ੍ਰਧਾਨ ਦੇ ਰੂਪ ਵਿੱਚ ਗਿਆਨੀ ਹਰਪ੍ਰੀਤ ਸਿੰਘ, ਇੱਕ ਸੂਝਵਾਨ ਵਿਅਕਤੀ ਜਿਹੜਾ ਉਹ ਮਿਲਿਆ।
ਹੂੰ
ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਕੌਮ ਹੈ ਉਸ ਨੂੰ ਸੇਧ ਮਿਲੇਗੀ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸਰਵਾਈਵ ਹੋਏਗਾ, ਉਹ ਰਿਵਾਈਵ ਹੋਏਗਾ। ਔਰ ਲੋਕ ਕਿਉਂਕਿ ਚਾਹੁੰਦੇ ਆ ਕਿ ਇੱਕ ਖੇਤਰੀ ਪਾਰਟੀ ਹੋਣੀ ਚਾਹੀਦੀ ਆ, ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਜਿਹੜਾ ਬਿਲਕੁਲ ਹੀ ਥੱਲੇ ਚਲਾ ਗਿਆ ਸੀ, ਹੁਣ ਇਸ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਵਾਪਸ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਸਿੱਖਾਂ ਦੇ, ਸਿੱਖ ਕੌਮ ਦੇ ਲਈ, ਪੰਥ ਦੇ ਲਈ ਕੰਮ ਕਰਨਗੇ ਔਰ ਪੰਜਾਬ ਦੇ ਵਿੱਚ ਇੱਕ ਚੰਗਾ ਮਾਹੌਲ ਸਿਰਜਿਆ ਜਾਏਗਾ।
ਹੂੰ लेकिन बादल हाँ, लेकिन बादल ग्रुप सर इसको लेके ऑब्जेक्शन उठा रहे हैं।
ਨਹੀਂ, ਬਾਦਲ ਅਕਾਲੀ ਦਲ ਤੇ ਬਿਲਕੁਲ ਆਬਜੈਕਸ਼ਨ ਉਠਾਏਗਾ ਹੀ, ਕਿਉਂਕਿ ਉਹਨਾਂ ਨੂੰ ਪਤਾ ਕਿ ਹੁਣ ਸਾਡੀ ਜਿਹੜੀ ਥੋੜ੍ਹੀ ਬਹੁਤ ਬਚੀ ਸੀ ਸਾਖ, ਉਹ ਵੀ ਖਤਮ ਹੋ ਜਾਏਗੀ ਔਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਪ੍ਰਧਾਨ ਚੁਣਿਆ ਗਿਆ, ਕੋਈ ਇਹ ਨਹੀਂ ਵੀ ਅੰਦਰ ਬੰਦ ਕਮਰੇ 'ਚ ਬਹਿ ਕੇ ਪ੍ਰਧਾਨ ਅਨਾਉਂਸ ਕਰ ਦਿੱਤਾ।
हम्म हम्म, कि, कि
ਸੋ ਇਹ ਮੈਂ ਸਮਝਦਾ ਬਹੁਤ ਵਧੀਆ ਹੋਇਆ, ਇਹਦੀ ਵਧਾਈ ਦਿੰਦਾ।
कोर्ट जाने के लिए भी कह रहे हैं वो लोग।
ਦੇਖੋ, ਹੁਣ ਕੋਰਟ ਜਾਣ ਜਾਂ ਕਰਨ, ਇਹ ਤੇ ਫੈਸਲਾ ਸੰਗਤ ਨੇ ਕੀਤਾ ਹੈ, ਜਨਤਾ ਨੇ ਫੈਸਲਾ ਕੀਤਾ ਹੈ।
दिल्ली कमेटी सर मत- ठीक मानती है इस फैसले को?
ਬਿਲਕੁਲ ਸਹੀ ਹੈ ਜੀ। ਜਦ ਤਰੀਕੇ ਭਰਤੀ, ਇਹ ਹੁ- ਹੁਕਮ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦਾ ਹੋਇਆ ਸੀ, ਜਿਹੜੀ ਭਰਤੀ ਕਮੇਟੀ ਬਣੀ ਸੀ, ਉਹਨਾਂ ਨੇ ਕੋਈ ਆਪਣੀ ਮਰਜ਼ੀ ਨਾਲ ਨਹੀਂ ਕੀਤਾ।
हम्म जी।
ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਜਿਹੜੀ ਪੰਜ ਤੇ ਮੈਂਬਰੀ ਕਮੇਟੀ ਚੁਣ ਬਣਾਈ ਗਈ ਸੀ, ਉਹਨਾਂ ਨੇ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਸਭ ਜਗ੍ਹਾ ਦੇ ਉੱਤੇ ਅ, ਭਰਤੀ ਕੀਤੀ ਔਰ ਭਰਤੀ ਕਰਕੇ ਡੈਲੀਗੇਟ ਚੁਣ ਕੇ ਪ੍ਰਧਾਨ ਚੁਣਿਆ। ਇਹਦੇ 'ਚ ਮੈਂ ਨਹੀਂ ਸਮਝਦਾ ਕੋਈ ਗਲਤ ਹੈ, ਅਕਾਲ ਤਖਤ ਸਾਹਿਬ ਦਾ ਹੁਕਮ ਸੀ।